ਸਾਹਿਬ, ਇੱਕ ਤੇ ਇਲਾਕੇ ਵੱਲੋਂ ਤੁਹਾਡਾ ਕੋਟ ਕੋਟ ਧੰਨਵਾਦ ਜੀ, ਕਿਉਂਕਿ ਗੁਰਦਾਸਪੁਰ ਦੇ ਵਿੱਚ ਡਾਇਲਸਿਸ ਦੀਆਂ ਮਸ਼ੀਨਾਂ ਬਹੁਤ ਦੇਰ ਤੋਂ ਖਰਾਬ ਪਈਆਂ ਸਨ ਔਰ ਲੋਕੀ ਬਹੁਤ ਸਫਰ ਕਰ ਰਹੇ ਸਨ। ਆਹ ਡਾਕਟਰ ਸਾਹਿਬ, ਮੈਂ ਸੈਂਟਰ 'ਚ ਹੀ ਬੈਠਾ ਔਰ ਕੁਝ ਮਰੀਜ਼ਾਂ ਨੂੰ ਮਿਲਿਆ। ਇੱਕ ਪਾੜੇ ਪਿੰਡ ਦਾ ਪੇਸ਼ੈਂਟ ਆ, ਜਿਹਨੇ ਦੱਸਿਆ ਕਿ ਮੈਂ ਪਹਿਲਾਂ ਪ੍ਰਾਈਵੇਟ ਹਸਪੀਟਲ ਦੇ ਵਿੱਚ ਡਾਇਲਿਸਿਸ ਕਰਦਾ ਸੀਗਾ ਤੇ ਮੇਰਾ 4 ਤੋਂ 5000 ਰੁਪਈਆ ਖਰਚ ਆਉਂਦਾ ਸੀਗਾ। ਸੋ ਤੁਸੀਂ ਗੁਰਦਾਸਪੁਰ ਦੇ ਵਿੱਚ ਆਹ ਜਿਹੜੀ ਫੈਸਿਲਿਟੀ ਦਿੱਤੀ ਆ, ਤੁਹਾਡਾ ਹਮੇਸ਼ਾ ਅਸੀਂ ਧੰਨਵਾਦੀ ਰਵਾਂਗੇ ਜੀ। ਬਹੁਤ ਜ਼ਿਆਦਾ ਮਿਹਨਤ ਕਰਕੇ ਤੁਸੀਂ ਪੰਜਾਬ ਨੂੰ ਸਿਹਤ ਸੇਵਾ ਦੇ ਵਿੱਚ ਉੱਤੇ ਲੈ ਕੇ ਜਾ ਰਹੇ ਹੋ ਔਰ ਖਾਸ ਕਰ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਵੀ ਧੰਨਵਾਦ। ਔਰ ਇੱਥੇ ਲੋਕਾਂ ਨੂੰ ਲੋੜ ਸੀ, ਇਹ ਸਾਡਾ ਏਰੀਆ ਆਰਥਿਕ ਤੌਰ ਤੇ ਪਛੜਿਆ ਦਾ ਡਾਕਟਰ ਸਾਹਿਬ, ਔਰ ਅੱਜ ਇੱਥੇ ਤੁਸੀਂ ਜਿਹੜੀ ਡਾਇਲਿਸਿਸ ਦੀਆਂ 6 ਮਸ਼ੀਨਾਂ ਗੁਰਦਾਸਪੁਰ ਲਾਈਆਂ ਨੇ ਔਰ ਉਹ ਗੁਰਦਾਸਪੁਰ ਨੂੰ ਚੁਣਨ ਲਈ ਵੀ ਤੁਹਾਡਾ ਧੰਨਵਾਦ ਔਰ ਲੋਕਾਂ ਨੂੰ ਬਹੁਤ ਵੱਡੀ ਰਾਹਤ ਜਿਹੜੀ ਆ ਉਹ ਮਿਲੂਗੀ। ਔਰ ਇੱਥੇ ਨਾਲ ਹੀ ਮੈਂ ਹੰਸ, ਮੇਰੇ ਸਾਰੇ ਸਾਥੀ, ਸਾਡੇ ਪਾਰਟੀ ਦੇ ਆਫਿਸ ਬੇਅਰਰਸ ਸਾਰੇ ਇੱਥੇ ਮੌਜੂਦ ਨੇ। ਅਸੀਂ ਮਿਲ ਕੇ ਡਾਕਟਰ ਸਾਹਿਬ ਇੱਕ ਵਾਰੀ ਫੇਰ ਤੁਹਾਡਾ ਕੋਟ ਕੋਟ ਧੰਨਵਾਦ ਜੀ।
ਮੈਂ ਐਕਚੁਅਲ ਖਾਊਂਗਾ, ਤੁਸੀਂ ਵਰਚੁਅਲ ਖਾਓ।
ਮੇਰਾ ਨਾਮ ਸਰਨਦੀਪ ਸਿੰਘ ਹੈ, ਮੈਂ ਮੁਕੇਰੀਆਂ ਤੋਂ ਹਾਂ। ਮੈਂ ਪਹਿਲਾਂ ਡਾਇਲਿਸਿਸ ਬਾਹਰੋਂ ਕਰਵਾਉਂਦਾ ਸੀਗਾ, ਜਿਹਦਾ ਕਿ ਖਰਚਾ ਇੱਕ ਵਾਰ ਦਾ 2 ਤੋਂ 2,500 ਆਉਂਦਾ ਸੀਗਾ। ਤੇ ਹੁਣ ਜਦੋਂ ਤੋਂ ਮੈਂ ਇੱਥੇ ਆਇਆ, ਜਿਹੜਾ ਆ ਗੁਰਦਾਸਪੁਰ ਸਿਵਲ ਹਸਪੀਟਲ 'ਚ ਸਰਕਾਰ ਨੇ ਜਿਹੜਾ ਡਾਇਲਿਸਿਸ ਸ਼ੁਰੂ ਕੀਤੀ ਹੈ, ਇਹ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ ਤੇ ਇੱਥੇ ਕੋਈ ਖਰਚਾ ਨਹੀਂ ਹੁੰਦਾ ਹੈ, ਬਿਲਕੁਲ ਫ੍ਰੀ ਕਰ ਰਹੇ ਹੈ ਤੇ ਜਿਹਦਾ ਬਹੁਤ ਫਾਇਦਾ ਹੈ ਤੇ ਮੈਂ ਇਸ ਚੀਜ਼ ਦਾ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਜੀ ਭਾਜੀ।
ਮੇਰਾ ਨਾਮ ਸਨੀ ਹੈ ਜੀ, ਮੈਂ ਗੁਰਦਾਸਪੁਰ ਦਾ ਰਹਿਣ ਵਾਲਾ। ਮੈਂ ਪ੍ਰਾਈਵੇਟ ਡਾਇਲਸਿਸ ਕਰਵਾਉਂਦਾ ਸੀਗਾ, ਸਾਲ ਹੋ ਗਿਆ ਮੈਨੂੰ ਡਾਇਲਸਿਸ ਕਰਵਾਉਂਦੇ ਨੂੰ। ਤੇ ਪ੍ਰਾਈਵੇਟ ਡਾਇਲਸਿਸ ਕਰਵਾਉਂਦੇ ਨੂੰ ਮਤਲਬ ਕਿ ਸਾਲ ਹੋ ਗਏ ਤੇ 2000 ਰੁਪਏ ਇੱਕ ਡਾਇਲਸਿਸ ਦਾ ਖਰਚਾ ਆ ਜਾਂਦਾ ਹੈ। ਮੈਂ ਹਫ਼ਤੇ ਦਾ 4 ਤੋਂ 5000 ਰੁਪਇਆ ਮੰਨ ਕੇ ਚਲੋ, ਮਹੀਨੇ ਦਾ 20,000 ਰੁਪਇਆ, 25,000 ਰੁਪਇਆ ਲੱਗ ਜਾਂਦਾ ਸੀਗਾ। ਹੁਣ ਮੈਂ ਸਿਵਲ ਹਸਪੀਟਲ 'ਚ ਕਰਵਾ ਰਿਹਾ, ਇੱਥੇ ਪ੍ਰਾਈਵੇਟ ਸਟਾਫ ਆਇਆ, ਬਹੁਤ ਵਧੀਆ ਕੰਮ ਆ ਤੇ ਬਿਲਕੁਲ ਫ੍ਰੀ ਹੁੰਦਾ ਡਾਇਲਸਿਸ, ਬਹੁਤ ਵਧੀਆ ਫੈਸਿਲਿਟੀ ਹੈ ਇੱਥੇ। ਧੰਨਵਾਦ। ਠੀਕ ਹੈ ਭਾਈ।
ਜੀ, ਅੱਜ ਗੁਰਦਾਸਪੁਰ ਇਲਾਕੇ ਲਈ ਮੈਂ ਸਮਝਦਾ ਕਿ ਬਹੁਤ ਢਾਰਸ ਦੀ ਗੱਲ ਹੈ ਔਰ ਜਿਹੜਾ ਇੱਕ ਬੜੀ ਪੁਰਾਣੀ ਮੰਗ ਸੀ ਕਿ ਇੱਥੇ ਜਿਹੜੀਆਂ ਡਾਇਲਿਸਿਸ ਸੀਗੀਆਂ, ਉਹਦੇ ਵਾਸਤੇ ਲੋਕਾਂ ਨੂੰ ਪ੍ਰਾਈਵੇਟ ਹਸਪੀਟਲ ਦੇ ਵਿੱਚ ਜਾ ਕੇ ਵੱਡੀ ਰਾਸ਼ੀ ਖਰਚ ਕਰਨੀ ਪੈਂਦੀ ਸੀਗੀ ਔਰ ਲੋਕ ਬਾਹਰ ਜਾਂਦੇ ਸੀ, ਖੱਜਲ ਖੁਆਰ ਹੁੰਦੇ ਸੀ। ਅੱਜ ਭਗਵੰਤ ਮਾਨ ਜੀ ਦੀ ਸਰਕਾਰ ਨੇ, ਡਾਕਟਰ ਬਲਬੀਰ ਸਿੰਘ ਜਿਹੜੇ ਸਾਡੇ ਹੈਲਥ ਮਿਨਿਸਟਰ ਨੇ, ਉਹਨਾਂ ਨੇ ਅੱਜ ਗੁਰਦਾਸਪੁਰ, ਫਿਰੋਜ਼ਪੁਰ ਔਰ ਮੁਕਤਸਰ ਸਾਹਿਬ ਦੇ ਵਿੱਚ ਹੰਸ ਫਾਊਂਡੇਸ਼ਨ ਦੀ ਕੋਲੈਬੋਰੇਸ਼ਨ ਦੇ ਨਾਲ ਗੁਰਦਾਸਪੁਰ 'ਚ 6 ਡਾਇਲਿਸਿਸ ਮਸ਼ੀਨਾਂ ਜਿਹੜੀਆਂ ਨੇ ਉਹ ਲੱਗ ਗਈਆਂ ਨੇ। ਔਰ ਇੱਥੇ ਤੁਸੀਂ ਜਾ ਕੇ ਦੇਖੋ, ਮਰੀਜ਼ਾਂ ਦਾ ਡਾਇਲਿਸਿਸ ਜਿਹੜਾ ਹੋ ਰਿਹਾ ਔਰ ਇਹ 'ਚ ਕਈ ਐਸੇ ਮਰੀਜ਼ ਨੇ ਜਿਨ੍ਹਾਂ ਦਾ ਤੀਜਾ ਡਾਇਲਿਸਿਸ ਹੈ, ਕਿਸੇ ਦਾ ਚੌਥਾ, ਕਿਸੇ ਦਾ ਦੂਜਾ, ਔਰ ਬਹੁਤ ਸਾਰੇ ਮਰੀਜ਼ ਐਸੇ ਨੇ ਜਿਹੜੇ ਪਹਿਲਾਂ ਪ੍ਰਾਈਵੇਟ ਹਸਪੀਟਲ ਜਾਂਦੇ ਸੀ। ਔਰ ਇੱਥੇ ਇੱਕ ਸਾਡੇ ਕੋਲ ਮਰੀਜ਼ ਆਇਆ ਜਿਹੜਾ ਗੁਰਦਾਸਪੁਰ ਦੇ ਪਿੰਡ ਪਾੜੇ ਤੋਂ ਮਰੀਜ਼ ਆ ਔਰ ਉਹਨੂੰ ਪ੍ਰਾਈਵੇਟ ਜਾ ਕੇ 4 ਤੋਂ 5000 ਰੁਪਈਆ ਖਰਚਣਾ ਪੈਂਦਾ ਸੀਗਾ ਔਰ ਅੱਜ ਇਹ ਡਾਇਲਿਸਿਸ ਜਿਹੜਾ ਸਿਵਲ ਹਸਪੀਟਲ ਗੁਰਦਾਸਪੁਰ ਦਾ ਬੱਬਰੀ ਆ, ਉੱਥੇ ਫ੍ਰੀ ਹੋ ਰਿਹਾ। ਇੱਕ ਤਾਂ ਸਭ ਤੋਂ ਪਹਿਲਾਂ ਮੈਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਡਾਕਟਰ ਬਲਬੀਰ ਸਿੰਘ ਜੀ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਗੁਰਦਾਸਪੁਰ ਡਿਸਟ੍ਰਿਕਟ ਹਸਪੀਟਲ ਨੂੰ ਚੁਣਿਆ, ਚੁਣ ਕੇ ਤੇ ਅੱਜ 6 ਮਸ਼ੀਨਾਂ ਜਿਹੜੀਆਂ ਨੇ ਇੰਸਟਾਲ ਹੋ ਗਈਆਂ ਨੇ, ਮਸ਼ੀਨਾਂ ਚੱਲਣੀਆਂ ਸ਼ੁਰੂ ਹੋ ਗਈਆਂ ਨੇ ਔਰ ਇਹਦੇ ਨਾਲ ਟੋਟਲ ਡਾਇਲਿਸਿਸ ਜਿਹੜਾ ਉਹ ਫ੍ਰੀ ਕੀਤਾ ਜਾਊਗਾ। ਸਿਰਫ ਮਸ਼ੀਨ ਜਿਹੜੀ ਆ ਉਹਦੀ ਸਾਂਭ ਸੰਭਾਲ, ਡਾਕਟਰ, ਦਵਾਈਆਂ, ਉਹ ਸਭ ਫਾਊਂਡੇਸ਼ਨ ਵੱਲੋਂ ਹੋਣਗੀਆਂ। ਸਿਰਫ ਤੇ ਸਿਰਫ ਪੇਸ਼ੈਂਟ ਜਿਹੜਾ ਉਹ ਦਿੱਤਾ ਜਾਊਗਾ ਔਰ ਉਹਦੇ ਨਾਲ ਇੱਕ ਬਹੁਤ ਵੱਡੀ ਰਾਹਤ ਜਿਹੜੀ ਆ ਇਲਾਕੇ ਨੂੰ ਮਿਲਣ ਜਾ ਰਹੀ ਆ। ਮੈਂ ਅੱਜ ਸਾਡੇ ਵਿੱਚ ਭਾਰਤ ਵਿਕਾਸ ਪਰਿਸ਼ਦ ਦੇ ਅਹੁਦੇਦਾਰ, ਉਹਨਾਂ ਦੀ ਦੋਨੋਂ ਬ੍ਰਾਂਚਾਂ ਦੇ ਆਫਿਸ ਬੇਅਰਰ ਪ੍ਰਧਾਨ ਸਾਹਿਬ ਵੀ ਇੱਥੇ ਨੇ। ਭਾਰਤ ਵਿਕਾਸ ਪਰਿਸ਼ਦ ਜਿਹੜੀ ਆਪ ਸਿਹਤ ਸੇਵਾ ਦੇ ਵਿੱਚ ਬਹੁਤ ਕੰਮ ਕਰ ਰਹੀ ਆ, ਉਹਨਾਂ ਦੀ ਬੜੀ ਲੰਬੇ ਸਮੇਂ ਤੋਂ ਚਿੰਤਤ ਸਨ ਕਿ ਗੁਰਦਾਸਪੁਰ ਦੇ ਵਿੱਚ ਡਾਇਲਿਸਿਸ ਦੀ ਮੁਸ਼ਕਲ ਆ ਰਹੀ ਆ, ਪਰ ਮੈਨੂੰ ਅੱਜ ਦੱਸਦਿਆਂ ਖੁਸ਼ੀ ਆ ਕਿ ਜਿਹੜੀ ਉਹਨਾਂ ਦੀ ਚਿੰਤਾ ਸੀ ਐਨਜੀਓ ਦੀ, ਅੱਜ ਉਹ ਸਰਕਾਰ ਨੇ ਪੂਰੀ ਕੀਤੀ ਆ। ਸੋ ਮੇਰੇ ਨਾਲ ਡਾਕਟਰ ਵੀ ਇੱਥੇ ਨੇ, ਉਹਨਾਂ ਦੇ ਸਟਾਫ ਸਾਰਾ ਇੱਥੇ ਆ, ਸਾਡੇ ਸਿਵਲ ਸਰਜਨ, ਐਸਐਮਓ ਔਰ ਬਾਕੀ ਪ੍ਰੋਗਰਾਮ ਆਫੀਸਰ ਡਾਕਟਰ ਸਾਹਿਬਾਨ ਔਰ ਮੇਰੇ ਪਾਰਟੀ ਦੇ ਆਫਿਸ ਬੇਅਰਰ, ਸਾਰੇ ਲੀਡਰ ਸਾਹਿਬਾਨ। ਸੋ ਮੈਂ ਅੱਜ ਇਹ ਇਸ ਗੱਲ ਦੀ ਤਸੱਲੀ ਮਹਿਸੂਸ ਕਰ ਰਿਹਾ ਕਿ ਜਿਹੜੇ ਵਾਅਦੇ ਭਗਵੰਤ ਮਾਨ ਜੀ ਦੀ ਸਰਕਾਰ ਨੇ ਲੋਕਾਂ ਨਾਲ ਕੀਤੇ ਸੀਗੇ ਕਿ ਅਸੀਂ ਸਿਹਤ ਸੇਵਾਵਾਂ ਨੂੰ ਇੱਕ ਉੱਚੀ ਮਿਆਰੀ ਸੇਵਾਵਾਂ ਦੇਵਾਂਗੇ, ਅੱਜ ਗੁਰਦਾਸਪੁਰ ਦੇ ਵਿੱਚ ਉਹ ਪੂਰੀ ਹੁੰਦੀਆਂ ਨਜ਼ਰ ਆ ਰਹੀਆਂ ਨੇ। ਹੁਣ ਡਾਇਲਿਸਿਸ ਵਾਸਤੇ ਬਾਹਰ ਜਾਣ ਦੀ ਲੋੜ ਨਹੀਂ। ਪਰ ਮੈਂ ਅੱਜ ਆਵਾਮ ਨੂੰ ਇੱਕ ਇਹ ਵੀ ਬੇਨਤੀ ਕਰੂੰਗਾ ਕਿ ਇਹ ਜਿਹੜੇ ਗੁਰਦੇ ਖਰਾਬ ਹੁੰਦੇ ਨੇ ਜਾਂ ਹਾਰਟ ਦੇ ਉੱਪਰ ਅਸਰ ਹੁੰਦਾ, ਇਹਦੀਆਂ ਪਹਿਲਾਂ ਪ੍ਰੀਕਾਸ਼ਨ ਲਈਆਂ ਜਾਣ। ਇਹਦਾ ਮੇਨ ਕਾਰਨ ਇਹ ਆ ਕਿ ਜਿਹੜਾ ਸਾਡਾ ਸ਼ੂਗਰ ਲੈਵਲ ਵੱਧਦਾ ਜਾਂ ਬਲੱਡ ਪ੍ਰੈਸ਼ਰ ਵੱਧਦਾ, ਉਹਦੇ ਨਾਲ ਇਹ ਜ਼ਿਆਦਾ ਪ੍ਰੋਬਲਮਸ ਹੁੰਦੀਆਂ ਨੇ। ਸੋ ਆਪਣੇ ਆਪ ਨੂੰ ਉਸ ਸਿਚੁਏਸ਼ਨ ਤੱਕ ਨਾ ਜਾਣ ਦਈਏ। ਜੇ ਇਨਸਾਨ ਨੂੰ ਡਿਟੈਕਟ ਹੋ ਜਾਏ, ਆਪਣਾ ਟੈਸਟ ਰੈਗੂਲਰ ਕਰਾਏ, ਵੀ ਜੇ ਸ਼ੂਗਰ ਲੈਵਲ ਵੱਧਦਾ ਉਹਨੂੰ ਕੰਟਰੋਲ ਕਰੇ, ਜਿਹੜਾ ਬੀਪੀ ਆ ਉਹਨੂੰ ਕੰਟਰੋਲ ਕਰੇ, ਤਾਂ ਕਿ ਲੋੜ ਹੀ ਨਾ ਪਵੇ, ਪਰਮੇਸ਼ਵਰ ਲੋੜ ਹੀ ਨਾ ਪਾਵੇ ਡਾਇਲਿਸਿਸ ਤੇ ਜਾਣ ਦੀ, ਜੇ ਅਸੀਂ ਪਹਿਲਾਂ ਉਹ ਪ੍ਰੀਕਾਸ਼ਨਸ ਜਿਹੜੀਆਂ ਨੇ ਉਹ ਲੈ ਲਈਏ। ਸੋ ਇਹੋ ਹੀ ਇੱਕ ਵਾਰੀ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ, ਹੈਲਥ ਮਿਨਿਸਟਰ ਡਾਕਟਰ ਬਲਬੀਰ ਜੀ ਦਾ, ਭਗਵੰਤ ਮਾਨ ਜੀ ਦਾ, ਸਾਰਿਆਂ ਦਾ ਕੋਟ ਕੋਟ ਧੰਨਵਾਦ।
ਅੱਜ ਜਿਹੜਾ ਹੈ ਸਾਡੇ ਗੁਰਦਾਸਪੁਰ ਵਾਸੀਆਂ ਲਈ ਬੜਾ ਹੀ ਸੁਭਾਗ ਵਾਲਾ ਦਿਨ ਹੈ ਕਿ ਅੱਜ ਸਾਡੇ ਮਾਨਯੋਗ ਚੇਅਰਮੈਨ ਸਾਡੇ ਰਮਨ ਬਹਿਲ ਜੀ ਔਰ ਸਾਡੇ ਸਿਹਤ ਮੰਤਰੀ ਬਲਬੀਰ ਸਿੰਘ ਜੀ ਦੀ ਕਰਕੇ ਅੱਜ ਜਿਹੜਾ ਸਾਡੇ 6 ਜਿਹੜੀਆਂ ਡਾਇਲਸਿਸ ਮਸ਼ੀਨਾਂ ਜਿਹੜੀਆਂ ਹੈ ਗੁਰਦਾਸਪੁਰ ਵਿਖੇ ਜਿਹੜੀਆਂ ਲੱਗ ਗਈਆਂ। ਔਰ ਇੱਥੇ ਮੈਂ ਦੱਸਣ ਵਾਲੀ ਗੱਲ ਇਹ ਹੈ ਵੀ ਜਿਹੜਾ ਡਾਇਲਸਿਸ ਜਿਹੜਾ ਹੈਗਾ ਇੱਕ ਬੜਾ ਕਾਸਟਲੀ ਕੰਮ ਹੈ, ਜਿਹਦੇ ਕਰਕੇ ਬਹੁਤ ਸਾਰੇ ਲੋਕ ਸੀਕੇਡੀ ਦੇ ਮਰੀਜ਼ ਸੀਗੇ, ਕਈ ਆਪਣੇ ਡਾਇਲਸਿਸ ਇੱਕ ਇੱਕ ਦੋ ਦੋ ਮਿਸ ਵੀ ਕਰ ਦਿੰਦੇ ਸੀ, ਕਿਉਂਕਿ ਇਹਦੀ ਕਾਸਟ ਫੈਕਟਰ ਬਹੁਤ ਜ਼ਿਆਦਾ ਹੈ। ਇਹਦੇ ਵਿੱਚ ਮੈਂ ਵੀ ਰਿਹਾ, ਮੈਨੂੰ ਪਤਾ ਵੀ ਤਕਰੀਬਨ ਕਈ ਵਾਰ ਮਹੀਨੇ ਦਾ 40 40 50 50 ਹਜ਼ਾਰ ਰੁਪਇਆ ਵੀ ਇਹਦੀ ਕਾਸਟ ਆ ਜਾਂਦੀ ਹੈ ਤੇ ਨਾਰਮਲ ਰੂਟੀਨ ਦੇ ਵਿੱਚ ਵੀ ਜਿਹੜਾ ਵਾ ਹਰ ਮਹੀਨੇ 25 30 ਹਜ਼ਾਰ ਰੁਪਇਆ ਦੀ ਕੀਮਤ ਜਿਹੜੀ ਲੱਗ ਜਾਂਦੀ ਹੈ। ਹੁਣ ਦੇਖੋ ਵੀ ਇਹ ਕਿੱਡਾ ਵਧੀਆ ਹੈ ਸਰਕਾਰ ਵੱਲੋਂ ਉਪਰਾਲਾ ਹੈ ਔਰ ਚੇਅਰਮੈਨ ਸਾਹਿਬ ਦਾ ਇਹ ਆਪਣੇ ਵੱਲੋਂ ਬਹੁਤ ਦੇਰ ਦਾ ਇਹ ਚੱਲ ਰਿਹਾ ਸੀ ਵੀ ਇਹਨੂੰ ਇੱਥੇ ਅਸੀਂ ਇਹ ਕਰਨਾ ਹੀ ਕਰਨਾ ਹੈ ਔਰ ਅਖੀਰ ਦੇ ਵਿੱਚ ਅਲਟੀਮੇਟਲੀ ਜਿਹੜਾ ਇਹ ਕੰਮ ਜਿਹੜਾ ਸਾਡਾ ਸਕਸੈਸਫੁਲ ਹੋਇਆ ਔਰ ਸਾਡੀਆਂ 6 ਮਸ਼ੀਨਾਂ ਜਿਹੜੀਆਂ ਇੱਥੇ ਲੱਗ ਗਈਆਂ ਔਰ ਜਿਹਦੇ ਵਿੱਚ ਹਰ ਇੱਕ ਪੇਸ਼ੈਂਟ ਨੂੰ ਵੀ ਘੱਟੋ ਘੱਟ ਮਹੀਨੇ ਦਾ 25 30 ਹਜ਼ਾਰ ਰੁਪਏ ਦਾ ਬਚਾਅ ਹੋਏਗਾ, ਦੂਰ ਨਹੀਂ ਜਾਣਾ ਪਏਗਾ, ਇੱਥੇ ਰਹਿਣਾ ਪਏਗਾ। ਜਿਸ ਤਰ੍ਹਾਂ ਪਹਿਲਾਂ ਹੀ ਦੱਸਿਆ ਵੀ ਸਾਨੂੰ ਕੁਝ ਬਿਮਾਰੀਆਂ ਜਿਹੜੀਆਂ, ਖਾਸ ਕਰਕੇ ਆਪਣਾ ਬਲੱਡ ਪ੍ਰੈਸ਼ਰ, ਸ਼ੂਗਰ, ਕੁਝ ਹੋਰ ਜਿਹੜੀਆਂ ਆਪਣੀ ਲਾਈਫ ਸਟਾਈਲ ਉਹਨਾਂ ਨੂੰ ਚੇਂਜ ਕਰਨਾ ਚਾਹੀਦਾ ਕਿ ਤਾਂ ਕਿ ਅਸੀਂ ਇਹਨਾਂ ਬਿਮਾਰੀਆਂ ਤੋਂ ਬਚ ਸਕੀਏ। ਔਰ ਮੈਨੂੰ ਵੀ ਗੁਰਦਾਸਪੁਰ ਵਾਸੀਆਂ ਨੂੰ ਵੀ ਅਪੀਲ ਹੈ ਵੀ ਜਿਹੜੇ ਇੱਧਰ ਉੱਧਰ ਆਪਣੇ ਪ੍ਰਾਈਵੇਟ ਸੈਂਟਰਾਂ 'ਚ ਜਾਂਦੇ ਆ, ਬਹੁਤ ਸਾਰੇ ਪੈਸੇ ਆਪਣੇ ਖਰਚਦੇ ਆ ਔਰ ਬਹੁਤ ਸਾਰੇ ਕਈ ਖਰਚ ਵੀ ਨਹੀਂ ਪਾਉਂਦੇ ਔਰ ਡਾਇਲਸਿਸ ਕਰਵਾਉਂਦੇ ਵੀ ਨਹੀਂ, ਜਿਹਦੇ ਕਰਕੇ ਆਪਣੇ ਅਖੀਰ ਦੇ ਉੱਤੇ ਆਪਣੇ ਬੜੀਆਂ ਪ੍ਰੋਬਲਮ 'ਚ ਫਸ ਜਾਂਦੇ ਆ। ਸੋ ਸਾਰੇ ਜਣੇ ਆਪਣੇ ਸਮੇਂ ਸਿਰ ਆਉਣ, ਆਪਣਾ ਡਾਇਲਸਿਸ ਕਰਵਾਉਣ ਔਰ ਇਸ ਜਿਹੜੀ ਸਹੂਲਤ ਹੈ ਸਰਕਾਰ ਵੱਲੋਂ, ਸਿਹਤ ਵਿਭਾਗ ਵੱਲੋਂ, ਸਾਡੇ ਮਾਨਯੋਗ ਚੇਅਰਮੈਨ ਸਾਹਿਬ ਨੇ ਜਿਹੜੀ ਇੰਨੀ ਕੋਸ਼ਿਸ਼ ਕੀਤੀ ਹੈ, ਜਿਹੜੀ ਇਸ ਵੇਲੇ ਰੰਗ ਲਿਆਈ ਹੈ, ਇਸ ਦਾ ਫਾਇਦਾ ਉਠਾਉਣ। ਔਰ ਸਾਰਿਆਂ ਨੂੰ ਹੀ ਇਹੋ ਹੀ ਹੈ ਵੀ ਇਹ ਸਾਰੇ ਜਿਹੜੇ ਲੋਕ ਹੈ ਗੁਰਦਾਸਪੁਰ ਦੇ, ਇਹ ਸਾਰੇ ਬਹੁਤ ਹੀ ਜ਼ਿਆਦਾ ਵਧਾਈ ਦੇ ਪਾਤਰ ਹੈ। ਜਿਵੇਂ ਤੁਸੀਂ ਅੰਦਰ ਸਾਰਿਆਂ ਨੇ ਦੇਖ ਹੀ ਲਿਆ, ਬਹੁਤ ਸਾਰੇ ਚਾਰ ਮੈਂਬਰ ਇਸ ਵੇਲੇ ਡਾਇਲਸਿਸ ਕਰਾ ਲਏ ਹੈ ਤੇ ਤੁਸੀਂ ਦੇਖੋ ਇਹਨਾਂ ਨੂੰ ਕਿੰਨਾ ਇਹਨਾਂ ਨੂੰ ਮੋਨੇਟਰੀ ਵੀ ਫਾਇਦਾ ਹੁੰਦਾ ਹੈ। ਜਦੋਂ ਇਹਨਾਂ ਨੂੰ ਇੰਨੇ ਪੈਸੇ ਲੱਗਦੇ ਆ ਤੇ ਬਹੁਤ ਸਾਰੇ ਲੋਕੀ ਪਰੇਸ਼ਾਨ ਵੀ ਰਹਿੰਦੇ ਆ, ਮੈਂਟਲ ਸਟ੍ਰੈਸ ਵੀ ਰਹਿੰਦੇ ਆ ਔਰ ਹੁਣ ਇਹ ਸਾਰੀਆਂ ਚੀਜ਼ਾਂ ਉਹਨਾਂ ਦੀ ਜਿਹੜੀਆਂ ਵਾ, ਇਹ ਸਾਡੀਆਂ ਯਤਨਾਂ ਨਾਲ, ਮਾਨਯੋਗ ਚੇਅਰਮੈਨ ਸਾਹਿਬ ਦੇ ਯਤਨਾਂ ਨਾਲ, ਮਾਨਯੋਗ ਹੈਲਥ ਮਿਨਿਸਟਰ ਸਾਹਿਬ ਦੇ ਯਤਨਾਂ ਨਾਲ, ਸਰਕਾਰ ਦੇ ਯਤਨਾਂ ਨਾਲ ਇਹ ਸਾਰੀਆਂ ਖਤਮ ਹੋ ਗਈਆਂ। ਇਹੋ ਹੀ ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਇਸ ਚੀਜ਼ ਦਾ ਜਿਹੜਾ ਹੈ ਵੱਧ ਤੋਂ ਵੱਧ ਫਾਇਦਾ ਉਠਾਇਆ ਜਾਏ। ਧੰਨਵਾਦ ਜੀ।